ਬੱਚੇ ਮਨ ਦੇ ਸੱਚੇ, ਲੇਖਕ :- ਰੂਪ ਨਰਾਇਣ ਕਾਵਰਾ। ਸੀਮਾ ਨੇ ਪਿੰਜਰਾ ਟੇਬਲ 'ਤੇ ਰੱਖਿਆ ਅਤੇ ਆਪਣੇ ਪਿਆਰੇ ਤੋਤੀ ਰੋਮੀ ਨਾਲ ਗੱਲ ਕਰਨ ਲੱਗੀ। "ਰੋਮੀ, ਤੈਨੂੰ ਪਿੰਜਰੇ ਵਿੱਚ ਕਿਵੇਂ ਲੱਗਦਾ ਹੈ?" ਰੋਮੀ ਨੇ ਸੀਮਾ ਨੂੰ ਕਿਹਾ। ਸੀਮਾ: ਜੇਕਰ ਤੈਨੂੰ ਇੱਕ ਕਮਰੇ ਵਿੱਚ ਬੰਦ ਕਰ ਦਈਏ ਤਾਂ ਕਿਵੇਂ ਲੱਗੇਗਾ? ਸੀਮਾ ਨੇ ਕਿਹਾ, "ਮੈਨੂੰ ਬਹੁਤ ਬੁਰਾ ਲੱਗੇਗਾ। ਮੈਂ ਤਾਂ ਰੋਵਾਂਗੀ, ਚਿੱਲਾਵਾਂਗੀ, ਪਰ ਤੂੰ ਰੋਂਦਾ ਨਹੀਂ ਰੋਮੀ?" ਰੋਮੀ ਨੇ ਕਿਹਾ, "ਸਾਡੇ ਹੰਝੂ ਕੌਣ ਦੇਖ ਸਕਦਾ ਹੈ? ਨਾ ਅਸੀਂ ਹੱਸ ਕੇ ਮੁਸਕਰਾ ਸਕਦੇ ਹਾਂ, ਨਾ ਆਪਣੀ ਖੁਸ਼ੀ ਜ਼ਾਹਿਰ ਕਰ ਸਕਦੇ ਹਾਂ ਤੇ ਨਾ ਰੋ ਕੇ ਆਪਣੀ ਪੀੜਾ।" ਸੀਮਾ: ਅਸੀਂ ਤੈਨੂੰ ਇੰਨਾ ਪਿਆਰ ਕਰਦੇ ਹਾਂ, ਚੰਗਾ ਖਿਲਾਉਂਦੇ-ਪਿਲਾਉਂਦੇ ਹਾਂ, ਫਿਰ ਵੀ ਤੂੰ ਦੁਖੀ ਕਿਉਂ ਹੈ? ਰੋਮੀ: ਸੀਮਾ ਰਾਣੀ, ਆਜ਼ਾਦੀ ਕਿਸ ਨੂੰ ਚੰਗੀ ਨਹੀਂ ਲੱਗਦੀ? ਇਹ ਸੱਚ ਹੈ ਕਿ ਤੁਹਾਡਾ ਪਿਆਰ-ਦੁਲਾਰ ਸੰਤੋਸ਼ ਜ਼ਰੂਰ ਦਿੰਦਾ ਹੈ, ਪਰ ਨੀਲੇ ਆਸਮਾਂ ਦੀ ਇਹ ਮੁਕਤ ਉਡਾਣ, ਆਪਣੇ ਸੰਗੀ-ਸਾਥੀਆਂ ਦੇ ਨਾਲ ਝੁੰਡ ਵਿੱਚ ਮਸਤੀ ਨਾਲ ਝੂਮਦੇ ਹੋਏ ਨਿੱਤ ਨਵੇਂ ਪ੍ਰਦੇਸ਼ ਦੇਖਣਾ, ਤਰ੍ਹਾਂ-ਤਰ੍ਹਾਂ ਦੇ ਫੁੱਲ ਚੱਖਣਾ, ਉਸ ਮੁਕਤ ਜੀਵਨ ਦੇ ਅੱਗੇ ਤੁਹਾਡੀ ਖਾਤਰਦਾਰੀ ਕੁਝ ਵੀ ਨਹੀਂ। ਸੀਮਾ ਨੇ ਕਿਹਾ, "ਅਤੇ ਮੇਰਾ ਪਿਆਰ?" "ਇਨਸਾਨ ਹੀ ਕਿਉਂ, ਜਾਨਵਰ ਵੀ ਪਿਆਰ ਦਾ ਭੁੱਖਾ ਹੁੰਦਾ ਹੈ।" ਰੋਮੀ ਨੇ ਕਿਹਾ। "ਤੁਹਾਡੇ ਪਿਆਰ ਕਾਰਨ ਹੀ ਤਾਂ ਜ਼ਿੰਦਾ ਹਾਂ, ਨਹੀਂ ਤਾਂ ਹੁਣ ਤੱਕ ਇਸ ਬੰਦੀ ਜੀਵਨ ਤੋਂ ਮੁਕਤੀ ਪਾਉਣ ਦੇ ਲਈ ਕਦੋਂ ਦਾ ਸਿਰ ਪਟਕ-ਪਟਕ ਕੇ ਮਰ ਜਾਂਦਾ।" ਰੋਮੀ ਨੇ ਕਿਹਾ। ਸੀਮਾ: ਕੀ ਤੈਨੂੰ ਆਪਣੀ ਆਜ਼ਾਦੀ ਦੇ ਇਲਾਵਾ ਇੱਥੇ ਕੋਈ ਦੁੱਖ ਹੈ? ਸੀਮਾ ਰੋਮੀ ਨੇ ਸੀਮਾ ਨੂੰ ਕਿਹਾ, "ਸੱਚ ਪੁੱਛੋ ਤਾਂ ਆਪਣੀ ਆਜ਼ਾਦੀ ਤੋਂ ਇਲਾਵਾ ਮੈਂ ਸਭ ਕੁਝ ਭੁੱਲ ਚੁੱਕਾ ਹਾਂ। ਸ਼ਾਇਦ ਹੁਣ ਉੱਡ ਵੀ ਨਾ ਪਾਵਾਂ। ਮੇਰੇ ਸੰਗੀ-ਸਾਥੀ ਵੀ ਸ਼ਾਇਦ ਮੈਨੂੰ ਹੁਣ ਨਹੀਂ ਅਪਣਾਉਣਗੇ। ਬਾਜ਼ ਦਾ ਸ਼ਿਕਾਰ ਨਾ ਬਣ ਜਾਵਾਂ, ਇਹ ਵੀ ਡਰ ਹੈ। ਇੱਥੇ ਸੁਰੱਖਿਅਤ ਤਾਂ ਹਾਂ, ਪਰ ਹੁਣ ਮੇਰਾ ਦੁੱਖ ਕੁਝ ਹੋਰ ਹੀ ਹੈ।" "ਉਹ ਕੀ ਹੈ?" "ਤੁਸੀਂ ਬੁਰਾ ਨਾ ਮੰਨਣਾ ਸੀਮਾ, ਜਦੋਂ ਘਰ ਵਿੱਚ ਤੁਹਾਡੇ ਪਾਪਾ ਦੀ ਬੇਈਮਾਨੀ ਨਾਲ ਰਿਸ਼ਵਤ ਖਾਣ ਦੀਆਂ ਗੱਲਾਂ ਸੁਣਦਾ ਹਾਂ ਤਾਂ ਮੈਨੂੰ ਚੰਗਾ ਨਹੀਂ ਲੱਗਦਾ। ਕੱਲ੍ਹ ਤੁਹਾਡੇ ਪਾਪਾ ਮਾਸਟਰ ਨੂੰ ਕਹਿ ਰਹੇ ਸੀ, 'ਸਾਲੂ ਨੂੰ ਜੋ ਪਾਸ ਕਰ ਦੇਣਾ, ਮੈਂ ਤੁਹਾਨੂੰ ਸੂਟ ਬਣਾ ਦੇਵਾਂਗਾ।' ਦੁੱਖ ਉਦੋਂ ਦੁੱਗਣਾ ਹੋ ਜਾਂਦਾ ਜਦੋਂ ਵੇਖਿਆ ਕਿ ਮਾਸਟਰ ਵੀ ਵਿਕ ਗਿਆ। ਜਦੋਂ ਮਾਰਗ-ਦਰਸ਼ਕ ਅਤੇ ਦੇਸ਼ ਦਾ ਨਿਰਮਾਤਾ ਵੀ ਵਿਕਣ ਲੱਗ ਜਾਏਗਾ ਤਾਂ ਉਸ ਦੇਸ਼ ਦਾ ਭਵਿੱਖ ਕੀ ਹੋਵੇਗਾ?" ਰੋਮੀ: ਤੈਨੂੰ ਵੀ ਆਪਣੇ ਦੇਸ਼ ਦਾ ਇੰਨਾ ਖ਼ਿਆਲ ਏ? "ਕਿਉਂ ਨਹੀਂ? ਮੈਂ ਇਸ ਧਰਤੀ ਦਾ ਅੰਨ-ਜਲ ਖਾਧਾ ਏ, ਇਸ ਦੀ ਹਵਾ ਵਿੱਚ ਸਾਹ ਲੈਂਦਾ ਹਾਂ।" ਸੀਮਾ ਨੇ ਰੋਮੀ ਨੂੰ ਕਿਹਾ, "ਤੂੰ ਸੱਚ ਕਹਿ ਰਿਹਾ ਹੈਂ। ਜੋ ਕੁਝ ਮੇਰੇ ਘਰ ਵਿੱਚ ਹੁੰਦਾ ਹੈ, ਮੈਂ ਇਸ ਦਾ ਵਿਰੋਧ ਕਰਾਂਗੀ। ਕੀ ਤੂੰ ਮੇਰਾ ਸਾਥ ਦੇਵੇਂਗਾ?" "ਵਿਰੋਧ ਕਰਾਂਗੇ, ਪਰ ਕਿਵੇਂ?" "ਸੱਤਿਆਗ੍ਰਹਿ ਕਰਕੇ।" ਓਟੇ ਵਿੱਚ ਖੜ੍ਹੇ ਪਿਤਾ ਨੇ ਸਭ ਕੁਝ ਸੁਣ ਲਿਆ। ਉਸ ਨੇ ਆ ਕੇ ਸੀਮਾ ਨੂੰ ਚੁੰਮ ਲਿਆ। ਸੀਮਾ ਤੇ ਰੋਮੀ, ਤੁਹਾਡੀਆਂ ਦੋਹਾਂ ਦੀਆਂ ਗੱਲਾਂ ਅੱਜ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਸੱਚਮੁੱਚ ਆਪਣੇ ਸੁਆਰਥ ਤੇ ਧਨ ਦੇ ਲਾਲਚ ਵਿੱਚ ਅੰਨ੍ਹਾ ਹੋ ਗਿਆ ਸੀ।